ਇਸ ਵੇਲੇ ਦੀ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਤੇ ਹਮਲੇ ਹੋਏ ਦੀ ਜਿਹੜੀ ਉਸ ਦੇ ਨਾਲ ਜੁੜੀ ਹੋਈ ਹੈ। ਸੁਖਬੀਰ ਸਿੰਘ ਬਾਦਲ ਤੇ 4 ਦਸੰਬਰ ਨੂੰ ਹਮਲਾ ਹੁੰਦਾ ਹੈ, ਕਿਉਂਕਿ 2 ਦਸੰਬਰ ਨੂੰ ਜਿਹੜੀ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਤਨਖਾਹ ਲੱਗਦੀ ਆ, ਸੇਵਾਦਾਰ ਦੀ ਡਿਊਟੀ ਨਿਭਾਉਣ ਦੀ ਤਨਖਾਹ ਲੱਗਦੀ ਆ, ਤਾਂ ਉਸ ਤੋਂ ਦੂਸਰੇ ਦਿਨ 3 ਦਸੰਬਰ ਨੂੰ ਪਹਿਲੇ ਦਿਨ ਡਿਊਟੀ ਨਿਭਾਉਂਦੇ ਨੇ ਸੁਖਬੀਰ ਬਾਦਲ, ਦੂਸਰੇ ਦਿਨ ਦਰਸ਼ਨੀ ਡਿਊਟੀ ਤੇ ਫਿਰ ਸੇਵਾਦਾਰ ਦੀ ਡਿਊਟੀ ਜਦੋਂ ਨਿਭਾ ਰਹੇ ਸੀ ਤਾਂ ਉਦੋਂ ਉਹਨਾਂ ਤੇ ਨਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਇੱਕ ਮਿਸ ਫਾਇਰ ਹੁੰਦਾ ਤੇ ਸਿੱਧਾ ਹਮਲਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਤੇ ਸੀਗਾ। ਉਸ ਤੋਂ ਬਾਅਦ ਲਗਾਤਾਰ ਜਿਹੜੇ ਇਸ ਤੇ ਬਿਆਨਬਾਜ਼ੀ ਹੋਈ ਆ, ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਸੀ। ਅਕਾਲੀ ਆਗੂ ਵੀ ਕਾਫੀ ਪ੍ਰੈਸ ਕਾਨਫਰੰਸਾਂ ਕਰਦੇ ਹੋਏ ਨਜ਼ਰ ਆ ਰਹੇ ਸੀ। ਉਸ ਤੋਂ ਬਾਅਦ ਪੁਲਿਸ ਦੇ ਜਿਹੜੇ ਬਿਆਨ ਆ ਰਹੇ ਨੇ, ਉਹਨਾਂ ਨੇ ਬੜਾ ਜਿਹੜਾ ਹੈਰਾਨ ਕੀਤਾ, ਚਾਹੇ ਉਹ ਮੀਡੀਆ ਹੋਵੇ, ਚਾਹੇ ਸਿੱਖ ਸੰਗਤ ਹੋਵੇ, ਚਾਹੇ ਫਿਰ ਇੱਕ ਰਾਜਨੀਤਿਕ ਆਗੂ ਹੋਣ, ਕਿਉਂਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਦੀ ਇਨਫੋਰਮੇਸ਼ਨ ਜਿਹੜੀ ਉਹ ਇੰਟੈਲੀਜੈਂਸੀ ਕੋਲ ਪਹਿਲਾਂ ਸੀ, ਇਸ ਦੀ ਇਨਫੋਰਮੇਸ਼ਨ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਏਗਾ। ਉਸ ਤੋਂ ਬਾਅਦ ਜਦੋਂ ਸੀਸੀਟੀਵੀ ਫੁਟੇਜ ਵਾਇਰਲ ਹੁੰਦੇ ਨੇ, ਉਦੋਂ ਜਿਹੜਾ ਸਾਰਾ ਕਾਰਵਾਈ ਦਾ ਪਤਾ ਲੱਗਦਾ ਹੈ ਕਿ ਜਿਹੜਾ ਇੱਕ ਦਿਨ ਪਹਿਲਾਂ ਵੀ ਨਰਾਇਣ ਸਿੰਘ ਚੌੜਾ ਰੇਕੀ ਕਰਦੇ ਹੋਏ ਨਜ਼ਰ ਆਏ ਸੀ, ਪਰ ਦਾਅ ਨਹੀਂ ਲੱਗਿਆ ਸੀ। ਦੂਸਰੇ ਦਿਨ ਦਾਅ ਲੱਗਦਾ ਤਾਂ ਉਹਨਾਂ ਦੇ ਵੱਲੋਂ ਜਿਹੜੀ ਗੋਲੀ ਹੈ ਉਹ ਚਲਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜੇ ਉਹ ਪ੍ਰੈਸ ਕਾਨਫਰੰਸ ਕਰਦੇ ਆ, ਉਹਨਾਂ ਦੇ ਵੱਲੋਂ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਨਰਾਇਣ ਸਿੰਘ ਚੌੜਾ ਮਿਲਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ Punjab ਪੁਲਿਸ ਤੇ ਵੀ ਜਿਹੜੇ ਵੱਡੇ ਸਵਾਲ ਸੀ ਉਹ ਅਕਾਲੀ ਆਗੂਆਂ ਦੇ ਵੱਲੋਂ ਚੱਕੇ ਗਏ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਇੱਕ ਹੋਰ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਵਾਇਰਲ ਹੋਈ ਹੈ, ਜਿਸ ਦੇ ਵਿੱਚ ਕਹਿ ਦਈਏ ਕਿ ਤੀਜਾ ਸ਼ਖਸ ਆ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਇੱਕ ਨਰਾਇਣ ਸਿੰਘ ਚੌੜਾ ਨੇ, ਦੂਸਰਾ ਨਾਮ ਇਸ ਦੇ ਵਿੱਚ ਧਰਮ ਸਿੰਘ ਦਾ ਆਇਆ ਹੈ ਤੇ ਤੀਸਰਾ ਵਿਅਕਤੀ ਇੱਕ ਹੋਰ ਹੈ ਜਿਸ ਦਾ ਹਜੇ ਪਤਾ ਨਹੀਂ ਲੱਗ ਸਕਿਆ ਕਿ ਉਹ ਕੌਣ ਹੈ, ਕੌਣ ਨਹੀਂ ਹੈ। ਪਰ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਸੀਸੀਟੀਵੀ ਫੁਟੇਜ ਜ਼ਰੂਰ ਵਾਇਰਲ ਕੀਤੀ ਹੈ ਕਿ ਇਹ ਵਿਅਕਤੀ ਕੌਣ ਹੈ। ਇਸ ਨੂੰ ਜਿਹੜੀ ਇਸ ਦੀ ਪਹਿਚਾਣ ਹੈ ਉਹ ਪੁਲਿਸ ਵੀ ਦੱਸਣ ਦੇ ਵਿੱਚ ਨਾਕਾਮ ਹੋਈ ਹੈ, ਪੁਲਿਸ ਵੀ ਉਸ ਦੀ ਪਹਿਚਾਣ ਨਹੀਂ ਦੱਸ ਸਕੀ। ਇਹ ਵੱਡੇ ਜਿਹੜੇ ਇਲਜ਼ਾਮ ਨੇ ਇਹ ਲੱਗੇ ਨੇ ਇਹ Punjab ਪੁਲਿਸ ਦੇ ਉੱਤੇ ਕਿ Punjab ਪੁਲਿਸ ਦੀ ਜਿਹੜੀ ਕਿਤੇ ਨਾ ਕਿਤੇ ਨਾਕਾਮੀ ਰਹੀ ਆ, ਕਿਤੇ ਨਾ ਕਿਤੇ ਇਹ ਢਿੱਲ ਰਹੀ ਆ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਸਿੱਧੇ ਸਵਾਲ ਪੁੱਛੇ ਗਏ ਨੇ ਕਿ ਇਹ ਜਿਹੜਾ ਤੀਸਰਾ ਵਿਅਕਤੀ ਆ ਇਹ ਕੌਣ ਹੈ, ਕੌਣ ਨਹੀਂ ਹੈ, ਕੀ ਇਸ ਦਾ ਜਿਹੜਾ ਸੰਬੰਧ ਹੈ ਉਹ ਪਾਕਿਸਤਾਨ ਨਾਲ ਹੈ, ਕੀ ਇਸ ਦਾ ਸੰਬੰਧ ਪਾਕਿਸਤਾਨੀ ਏਜੰਸੀ ISI ਦੇ ਨਾਲ ਹੈ।
ਕਿਸ ਦੇ ਨਾਲ ਹੈ ਇਸ ਦਾ ਸਿੱਧਾ ਸੰਬੰਧ, ਇਹ ਜ਼ਰੂਰ ਪੁੱਛਿਆ ਗਿਆ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਪੁਲਿਸ ਪ੍ਰਸ਼ਾਸਨ ਇਸ ਦੀ ਸਖਤ ਤੋਂ ਸਖਤ ਜਿਹੜੀ ਜਾਂਚ ਕਰੇ ਇਹ ਕਿ ਇਹ ਵਿਅਕਤੀ ਕੌਣ ਹੈ, ਕੀ ਕੀ ਕਾਰਨ ਆਉਂਦਾ ਹੈ, ਕੀ ਵਜ੍ਹਾ ਸੀ ਇਸ ਦੀ ਮਿਲ ਦੀ। ਸਿੱਧੇ ਜਿਹੜੇ ਸਵਾਲ ਨੇ ਉਹਨਾਂ ਦੇ ਵੱਲੋਂ ਕੀਤੇ ਗਏ ਨੇ। ਇੱਕ ਸੋਸ਼ਲ ਮੀਡੀਆ ਤੇ ਜਿਹੜੀ ਸੀਸੀਟੀਵੀ ਫੁਟੇਜ ਆ, ਉਹ ਵੀ ਜਿਹੜੀ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਅਪਲੋਡ ਕੀਤੀ ਗਈ ਹੈ ਕਿ ਇਹ ਵਿਅਕਤੀ ਕੌਣ ਹੈ, ਕੀ ਵਜ੍ਹਾ ਦੇ ਨਾਲ ਇਹ ਨਰਾਇਣ ਸਿੰਘ ਚੌੜਾ ਦੇ ਨਾਲ ਮਿਲ ਰਿਹਾ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਰਿਹਾ। ਇਹ ਇੱਕ ਕਹਿ ਦਈਏ ਕਿ ਵੱਖਰੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਪਹਿਲਾਂ ਜਿਹੜਾ ਨਾਮ ਸੀਗਾ ਉਹ ਨਰਾਇਣ ਸਿੰਘ ਚੌੜਾ ਦਾ ਸਾਹਮਣੇ ਆਉਂਦਾ ਸੀ। ਉਸ ਤੋਂ ਬਾਅਦ ਇੱਕ ਨਾਮ ਹੋਰ ਨਾਲ ਜੁੜਦਾ ਹੈ ਧਰਮ ਸਿੰਘ ਦਾ, ਉਸ ਤੋਂ ਬਾਅਦ ਇੱਕ ਹੋਰ ਸ਼ਖਸ ਦਾ ਜਿਹੜਾ ਨਾਮ ਨਾਲ ਜੁੜ ਜਾਂਦਾ। ਹੁਣ ਇਸ ਵਿਅਕਤੀ ਦਾ ਜਿਹੜਾ ਨਾਮ ਹਜੇ ਤੱਕ ਜਿਹੜਾ ਨਹੀਂ ਸਾਹਮਣੇ ਆਇਆ, ਪਹਿਚਾਣ ਹਜੇ ਤੱਕ ਨਹੀਂ ਸਾਹਮਣੇ ਆਈ, ਪਰ ਅਕਾਲੀ ਆਗੂਆਂ ਦੇ ਵੱਲੋਂ ਜ਼ਰੂਰ ਵੱਡੇ ਸਵਾਲ ਚੱਕੇ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ।